ਦਿੱਲੀ ਸਰਕਾਰ ਦੀ, ਮੋਦੀ ਸਾਹਿਬ ਦੀ ਕੋਈ ਸ਼ਰਤ ਮੰਨਣ ਲਈ ਤਿਆਰ ਨਹੀਂ। ਇਹ ਜਿੱਤ ਤੋਂ ਉਰੇ ਕਿਸੇ ਨੇ ਰੁਕਣਾ ਨਹੀਂ। ਲਾਠੀਆਂ, ਗੋਲੀਆਂ, ਪਾਣੀ ਦੀਆਂ ਬੌਛਾੜਾਂ, ਇਹ ਸਾਨੂੰ ਰੋਕ ਨਹੀਂ ਸਕਦੀਆਂ।
ਪਰ ਇਹਨਾਂ ਨੇ 15-15 ਫੁੱਟ ਦੇ ਟੋਏ ਕੱਢੇ, ਬੜੇ ਬੜੇ ਵੱਡੇ ਪੱਥਰ ਲਿਆ ਕੇ ਰੱਖੇ, ਗੱਡੀਆਂ ਖਲਿਆਰੀਆਂ, ਅੱਥਰੂ ਗੈਸ ਸੁੱਟੀ, ਫਿਰ ਇੱਥੋਂ ਤੱਕ ਕਿ ਪਾਣੀ ਦੀਆਂ ਵਾਛੜਾਂ ਕੀਤੀਆਂ ਗਈਆਂ। ਇਹ ਕਾਨੂੰਨ ਵਿੱਚ ਕਿਤੇ ਨਹੀਂ ਲਿਖਿਆ। ਅਸੀਂ ਵੀ ਇਹਨਾਂ ਉੱਤੇ ਕੇਸ ਕਰਨੇ ਆ, ਇਹਨਾਂ ਦੇ ਜਿਹੜੇ ਸਾਡੇ ਤੇ ਕੀਤੇ ਕਿ ਨਹੀਂ, ਸਾਡੀਆਂ ਜਥੇਬੰਦੀਆਂ ਵੀ ਇਹਨਾਂ ਤੇ ਕੇਸ ਕਰਨਗੀਆਂ।
ਕਿਸਾਨ ਦੇ ਸਾਰੀਆਂ ਜਥੇਬੰਦੀਆਂ ਸਹਿਯੋਗੀ ਇਹ ਕਹਿ ਰਹੀਆਂ ਕਿ ਸਾਨੂੰ ਇਹ ਕਾਨੂੰਨ ਨਹੀਂ ਚਾਹੀਦਾ, ਤੇ ਫਿਰ ਮੋਦੀ ਕਿੱਦਾਂ ਕਹਿ ਰਿਹਾ ਵੀ ਇਹ ਕਾਨੂੰਨ ਤੁਹਾਡੇ ਫਾਇਦੇ ਵਿੱਚ ਆ? ਅਸੀਂ
ਇਹ ਤੁਗਲਕ ਦੀ ਫਰਮਾਨ ਕਰਦੇ ਆ ਨਾ ਵੀ ਹੁਣ ਮੈਂ ਪਰਚੇ ਕਰ ਦੇਣੇ ਆ, ਹੁਣ ਮੈਂ ਰੋਕਾਂ ਲਾ ਦੇਣੀਆਂ, ਹੁਣ ਮੈਂ ਸੜਕਾਂ ਪੁੱਟ ਦੇਣੀਆਂ। ਉਹ ਨਾ ਹੋਏ ਕਿ ਟਾਈਮ ਲੰਘ ਜੇ, ਮੁੜ ਕੇ ਹਾਲਾਤ ਖਰਾਬ ਹੋ ਜਾਣ ਤੇ ਇਹਨਾਂ ਕੋਲ ਇਹ ਝੱਲਿਆ ਹੀ ਨਾ ਜਾਵੇ।
ਸਾਡਾ ਹੱਕ ਇੱਥੇ ਰੱਖ। ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਲੋਟੂ ਸਰਕਾਰ ਮੁਰਦਾਬਾਦ! ਖੱਟੜ ਸਰਕਾਰ ਮੁਰਦਾਬਾਦ! ਖੱਟੜ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਸਾਡਾ ਹੱਕ ਇੱਥੇ ਰੱਖ! ਸਾਡਾ ਹੱਕ ਇੱਥੇ ਰੱਖ!
INSAF TV ਦੇਖ ਰਹੇ ਦਰਸ਼ਕਾਂ ਦਾ ਫਿਰ ਤੋਂ ਸਵਾਗਤ ਹੈ। ਅੱਜ ਦਿੱਲੀ ਦੇ ਵਿੱਚ ਕਿਸਾਨ ਜਥੇਬੰਦੀਆਂ ਨੇ ਮੋਦੀ ਸਰਕਾਰ ਨੂੰ ਚੇਤਾਵਨੀ ਦੇ ਦਿੱਤੀ ਹੈ ਕਿ ਜਿੰਨਾ ਚਿਰ ਮੋਦੀ ਸਰਕਾਰ ਜਿਹੜੀ ਆ ਇਹ ਬਿੱਲਾਂ ਨੂੰ ਰੱਦ ਨਹੀਂ ਕਰਦੀ, ਕੇਂਦਰ ਦੇ ਸਰਕਾਰ ਦੇ ਖਿਲਾਫ ਧਰਨੇ ਪ੍ਰਦਰਸ਼ਨ ਜਾਰੀ ਰਹਿਣਗੇ। ਅੱਜ ਦਿੱਲੀ ਦੇ ਵਿੱਚ ਕਿਸਾਨ ਜਥੇਬੰਦੀਆਂ ਨੇ ਐਲਾਨ ਕਰ ਦਿੱਤਾ ਆ ਕਿ ਅੱਜ ਹਰ ਮੋਰਚੇ ਦਾ ਜਿਹੜਾ ਘਿਰਾਓ ਕੀਤਾ ਜਾਏਗਾ ਤੇ 30 ਜਥੇਬੰਦੀਆਂ ਜੋ ਫੈਸਲਾ ਕਰਨਗੀ ਉਸ ਨੂੰ ਫੁੱਲ ਚੜ੍ਹਾਏ ਜਾਣਗੇ। ਆਓ ਕਿਸਾਨ ਜਥੇਬੰਦੀਆਂ ਨਾਲ ਗੱਲ ਕਰਦੇ ਹਾਂ ਕਿ ਉਹਨਾਂ ਦੀ ਅਗਲੀ ਰਣਨੀਤੀ ਕੀ ਹੈ ਤੇ ਦਿੱਲੀ ਦੇ ਵਿੱਚ ਅਗਲਾ ਸੰਘਰਸ਼ ਕਿਵੇਂ ਵਿੱਢਿਆ ਜਾਵੇਗਾ। ਲਗਾਤਾਰ ਤੁਸੀਂ ਧਰਨਿਆਂ ਦੇ ਵਿੱਚ ਬੈਠੇ ਹੋ, ਅੱਜ ਤੁਸੀਂ ਦਿੱਲੀ ਵੱਲ ਵੀ ਕੂਚ ਕਰ ਦਿੱਤਾ ਹੈ, ਲੇਕਿਨ ਅਜੇ ਵੀ ਜਿਹੜੀ ਆ ਹਰਿਆਣਾ ਸਰਕਾਰ ਕਿਸਾਨਾਂ ਦੇ ਉੱਪਰ ਉਹਨਾਂ ਨੇ ਕੇਸ ਕੀਤੇ ਆ ਔਰ ਦੂਜਾ ਭਾਜਪਾ ਲੋਕੀ ਕਹਿ ਰਹੇ, ਨੇਤਾ ਕਹਿ ਰਹੇ ਆ ਕਿ ਕਿਸਾਨਾਂ ਦੇ ਹੱਕ ਦੇ ਵਿੱਚ ਆ, ਕਿਸਾਨਾਂ ਨੂੰ ਸਮਝ ਨਹੀਂ ਆ ਰਹੀ। ਕੀ ਕਹਿਣਾ ਚਾਹੁੰਦੇ ਹੋ? ਤੁਹਾਡਾ ਇੱਕ ਸਾਥੀ ਵੀ ਜਿਹੜਾ ਇਹਦੇ ਵਿੱਚ ਸ਼ਹੀਦੀਆਂ ਪ੍ਰਾਪਤ ਕਰ ਗਿਆ ਆ।
ਵੇਖੋ ਜੀ, ਅਸੀਂ ਇਹ ਚਾਹੁੰਦੇ ਹਾਂ, ਕਈ ਚਿਰ ਤੋਂ, ਮਹੀਨੇ 2 ਮਹੀਨੇ ਤੋਂ ਸੰਘਰਸ਼ ਜਿਹੜਾ ਚੱਲਦਾ ਰਿਹਾ ਸੀ ਰੇਲਵੇ ਸਟੇਸ਼ਨਾਂ ਤੇ, ਟੋਲ ਪਲਾਜ਼ਿਆਂ ਤੇ ਸਾਰਾ ਹੀ। ਹੁਣ ਦਿੱਲੀ ਵੱਲ ਨੂੰ ਕੂਚ ਜਿਹੜਾ ਕੀਤਾ ਏ, ਇਹ ਗੱਲ ਠੀਕ ਹੈ, ਸਾਡਾ ਨੌਜਵਾਨ ਇੱਕ ਸਾਡਾ ਇੱਕ ਸਾਥੀ ਸ਼ਹੀਦ ਹੋ ਗਿਆ, ਹੋਰ ਵੀ ਸ਼ਹੀਦ ਹੋ ਸਕਦੇ ਨੇ, ਪਰ ਜਿਹੜੇ ਕਾਲੇ ਕਾਨੂੰਨ ਮੋਦੀ ਨੇ ਜਿਹੜੇ ਇਹ ਲਾਗੂ ਕੀਤੇ ਨੇ, ਜਿਹੜੇ ਪਾਸ ਕੀਤੇ ਨੇ, ਜਿੰਨਾ ਚਿਰ ਇਹ ਕਾਲੇ ਕਾਨੂੰਨ ਵਾਪਸ ਨਹੀਂ ਲੈਂਦਾ, ਓਨਾ ਚਿਰ ਅਸੀਂ ਦਿੱਲੀ ਦਾ ਘਿਰਾਓ ਜਿਹੜਾ ਕਰਦੇ ਰਹਾਂਗੇ, ਕੀਤਾ ਰਹੇਗਾ। ਭਾਵੇਂ 6 ਮਹੀਨੇ ਲੱਗ ਜਾਣ, ਭਾਵੇਂ 3 ਮਹੀਨੇ ਲੱਗ ਜਾਣ, ਭਾਵੇਂ 2 ਮਹੀਨੇ ਲੱਗ ਜਾਣ, ਕਿਉਂਕਿ ਅਸੀਂ ਟਰਾਲੀਆਂ ਦੇ ਉੱਤੇ ਆਪਣਾ ਰਾਸ਼ਨ ਜਿਹੜਾ 6-6 ਮਹੀਨੇ ਦਾ ਖੜਿਆ, ਬਾਲਣ ਖੜਿਆ, ਸਿਲੰਡਰ ਖੜੇ ਨੇ, ਬੀਬੀਆਂ ਰੋਟੀਆਂ ਪਕਾਉਣ ਡਈਆਂ ਨੇ, ਲੰਗਰ ਦੀ ਕੋਈ ਘਾਟ ਨਹੀਂ ਆ ਰਹੀ, ਲੋਕਾਂ ਦਾ ਸਾਡਾ ਬਹੁਤ ਸਹਿਯੋਗ ਦੇ ਰਹੇ ਨੇ। ਇਸ ਕਰਕੇ ਸਾਨੂੰ ਕੋਈ ਦਿੱਕਤ ਨਹੀਂ, ਨਾ ਠੰਡ ਦੀ, ਬਿਸਤਰੇ ਕੋਲ ਨੇ। ਅਸੀਂ 6 ਮਹੀਨੇ ਵੀ ਉੱਥੇ ਰਹਿ ਸਕਦੇ ਹਾਂ, ਹੋ ਸਕਦਾ ਸਾਲ ਵੀ ਰਹਿ ਸਕਦੇ ਹਾਂ, ਜਿੰਨਾ ਚਿਰ ਮੋਦੀ ਸਰਕਾਰ ਇਹ ਤਿੰਨ ਆਰਡੀ ਆ ਕਾਨੂੰਨ ਜਿਹੜੇ ਕਾਲੇ ਕਾਨੂੰਨ ਨੇ, ਜਾਂ ਜਿਹੜੇ ਪਰਾਲੀ ਫੂਕਣ ਦਾ ਜਿਹੜਾ ਉਹਨਾਂ ਕੀਤਾ ਤੇ 1 ਕਰੋੜ ਰੁਪਈਆ ਜੁਰਮਾਨਾ, 5 ਸਾਲ ਦੀ ਕੈਦ ਜਿਹੜੀ ਕੀਤੀ ਹੈ, ਜਿੰਨਾ ਚਿਰ ਇਹ ਵਾਪਸ ਨਹੀਂ ਲੈਂਦਾ, ਓਨਾ ਚਿਰ ਸੰਘਰਸ਼ ਜਿਹੜਾ ਇਹ ਜਾਰੀ ਰਹੇਗਾ।
ਜੀ, ਲਗਾਤਾਰ ਹੀ ਜਿਹੜਾ ਆ ਤਰਦੋਸ਼ ਮੁਜ਼ਾਹਰੇ ਕਰ ਰਹੇ ਆ। ਅੱਜ ਦਿੱਲੀ ਦੇ ਵਿੱਚ ਵੀ ਕਿਸਾਨ ਜਥੇਬੰਦੀਆਂ ਸਵੇਰ ਲਗਾਤਾਰ ਲੱਗੀਆਂ ਹੋਈਆਂ ਆ। ਹਰਿਆਣਾ ਤੁਸੀਂ ਫਤਿਹ ਕਰ ਲਿਆ, ਹੁਣ ਦਿੱਲੀ ਨੂੰ ਕਿਸ ਤਰ੍ਹਾਂ ਜਿੱਤਿਆ ਜਾਏਗਾ, ਜਦ ਕਿ ਦਿੱਲੀ ਗਵਰਨਮੈਂਟ ਕਹਿ ਰਹੀ ਹੈ ਕਿ ਤੁਹਾਨੂੰ ਇੱਕ ਜਗ੍ਹਾ ਅਸੀਂ ਨਿਰਧਾਰਤ ਕਰਤੀ ਹੈ, ਉੱਥੇ ਜਾ ਕੇ ਤੁਸੀਂ ਆਪਣਾ ਰੋਸ ਪ੍ਰਦਰਸ਼ਨ ਕਰੋ।
ਅਸੀਂ ਦਿੱਲੀ ਸਰਕਾਰ ਦੀ, ਮੋਦੀ ਸਾਹਿਬ ਦੀ ਕੋਈ ਸ਼ਰਤ ਮੰਨਣ ਲਈ ਤਿਆਰ ਨਹੀਂ। ਸਾਡਾ ਸੰਘਰਸ਼ ਜਿੱਤ ਤੱਕ ਜਾਰੀ ਰਹੇਗਾ। ਇਹ ਸੈਂਟਰ ਗਵਰਨਮੈਂਟ ਨੂੰ, ਪ੍ਰਧਾਨ ਮੰਤਰੀ ਨੂੰ ਇਹ ਪਤਾ ਹੋਣਾ ਚਾਹੀਦਾ। ਇਹ ਜਿੱਤ ਤੋਂ ਉਰੇ ਕਿਸੇ ਨੇ ਰੁਕਣਾ ਨਹੀਂ। ਪਿੰਡਾਂ ਦੇ ਵਿੱਚ ਪੈਸੇ ਵੀ ਇਕੱਠੇ ਹੋ ਰਹੇ ਆ, ਲੰਗਰ ਦੀਆਂ ਤਿਆਰੀਆਂ, ਬੰਦੇ ਹੋਰ ਜਿਹੜੇ ਆ ਪਿੰਡਾਂ ਵਿੱਚੋਂ ਆ ਜਾਣਗੇ। ਇਹ ਜਿੱਤ ਤੱਕ ਹੀ ਜਾਰੀ ਰਹੇਗਾ। ਲਾਠੀਆਂ, ਗੋਲੀਆਂ, ਪਾਣੀ ਦੀਆਂ ਬੁਛਾੜਾਂ, ਇਹ ਸਾਨੂੰ ਰੋਕ ਨਹੀਂ ਸਕਦੀਆਂ। ਅਸੀਂ ਦਿੱਲੀ ਦੀ ਪਾਰਲੀਮੈਂਟ ਵੀ ਘੇਰਾਂਗੇ। ਅਸੀਂ ਹਰ ਜੋ ਵੀ ਸਾਡੇ ਕੋਲੋਂ ਹੋਊਗਾ, ਸਾਨੂੰ ਕੋਈ ਨਾ ਪੁਲਿਸ ਰੋਕ ਸਕਦੀ ਆ, ਨਾ ਸਾਨੂੰ ਮਿਲਟਰੀ ਰੋਕ ਸਕਦੀ ਆ। ਅਸੀਂ ਜਿੱਤ ਕਰਕੇ ਫੇਰ ਦਿੱਲੀਓਂ ਮੁੜਨਾ ਵਾ। ਜਿੰਨੀਆਂ ਵੀ ਕੁਰਬਾਨੀਆਂ ਕਰਨੀਆਂ ਪੈਣ, ਉਹ ਅਸੀਂ ਕਰਾਂਗੇ, ਪਰ ਜਿੱਤ ਤੋਂ ਉਰੇ ਨਹੀਂ ਰੁਕਾਂਗੇ।
ਕੀ ਹੈ ਜੀ, ਅੱਜ ਅਗਲੀ ਰਣਨੀਤੀ ਕੀ ਹੈ?
ਜੋ ਫੈਸਲਾ ਹੋਵੇ ਕਿਸਾਨਾਂ ਦਾ।
ਜੋ ਕਿਸਾਨ ਜਥੇਬੰਦੀਆਂ, ਜਿਹੜੀ ਕੇਂਦਰੀ ਕਮਾਂਡ ਜਥੇਬੰਦੀਆਂ ਦੀ ਸਾਂਝੀ ਬਣੀ ਹੋਈ ਆ, ਉਹ ਅਗਲਾ ਫੈਸਲਾ ਉਹ ਕਰੂਗੀ, ਜੋ ਐਲਾਨ ਕਰੂਗੀ, ਉਹਦੇ ਉੱਤੇ ਸਭ ਜਿਹੜਾ ਨਾ ਕਿਸਾਨ ਅਮਲ ਕਰਨਗੇ।
ਸਰ, ਤੁਸੀਂ ਦਿੱਲੀ ਦੇ ਵਿੱਚ ਅੱਜ ਵੀ ਮੋਰਚਾ ਲਾ ਕੇ ਖੜੇ ਹੋ, ਲੇਕਿਨ ਹਰਿਆਣਾ ਗਵਰਨਮੈਂਟ ਨੇ ਕਿਸਾਨਾਂ ਦੇ ਉੱਪਰ ਬੈਰੀਕੇਡ ਤੋੜਨ ਦੇ ਜਿਹੜੇ ਆ ਪਰਚੇ ਕਰ ਦਿੱਤੇ ਆ, ਕਿਸ ਤਰ੍ਹਾਂ ਦੇਖਦੇ ਹੋ?
ਵੇਖੋ ਜੀ, ਇਹ ਜਿਹੜੀ ਖੱਟਰ ਸਰਕਾਰ ਆ, ਭਾਜਪਾ ਦੀ ਸਰਕਾਰ ਆ, ਇਹਨੇ ਬਹੁਤ ਮਾੜਾ ਕਰਮ ਕੀਤਾ। ਦਿੱਲੀ ਸਾਡੀ ਰਾਜਧਾਨੀ ਆ, ਸਾਨੂੰ ਹੱਕ ਵਾ, ਅਸੀਂ ਜਾ ਸਕਦੇ ਹਾਂ ਦਿੱਲੀ, ਉੱਥੇ ਆਪਣਾ ਦੁੱਖ ਸੁਣਾ ਸਕਦੇ ਹਾਂ। ਪਰ ਇਹਨਾਂ ਨੇ 15-15 ਫੁੱਟ ਦੇ ਟੋਏ ਕੱਢੇ, ਬੜੇ ਬੜੇ ਵੱਡੇ ਪੱਥਰ ਲਿਆ ਕੇ ਰੱਖੇ, ਗੱਡੀਆਂ ਖਲਿਆਰੀਆਂ, ਅੱਥਰੂ ਗੈਸ ਸੁੱਟੀ, ਫਿਰ ਇੱਥੋਂ ਤੱਕ ਕਿ ਪਾਣੀ ਦੀਆਂ ਵਾਛੜਾਂ ਕੀਤੀਆਂ ਗਈਆਂ। ਇਹ ਕਾਨੂੰਨ ਵਿੱਚ ਕਿਤੇ ਨਹੀਂ ਲਿਖਿਆ। ਅਸੀਂ ਵੀ ਇਹਨਾਂ ਉੱਤੇ ਕੇਸ ਕਰਨੇ ਆ, ਇਹਨਾਂ ਦੇ ਜਿਹੜੇ ਸਾਡੇ ਤੇ ਕੀਤੇ ਕਿ ਨਹੀਂ, ਸਾਡੀਆਂ ਜਥੇਬੰਦੀਆਂ ਵੀ ਇਹਨਾਂ ਤੇ ਕੇਸ ਕਰਨਗੀਆਂ। ਇਹਨਾਂ ਨੂੰ ਕੀ ਹੱਕ ਆ ਇਹ ਕੰਮ ਕਰਨ ਦਾ? ਦਿੱਲੀ ਸਾਡੀ ਰਾਜਧਾਨੀ, ਅਸੀਂ ਜਾ ਸਕਦੇ ਹਾਂ, ਉਹਦੇ ਸਾਨੂੰ ਕੋਈ ਦੁਨੀਆ ਦੀ ਤਾਕਤ ਨਹੀਂ ਡੱਕ ਸਕਦੀ।
ਤੁਸੀਂ ਕਿੰਨਾ ਚਿਰ ਤੱਕ ਆਪਣਾ ਜਿਹੜਾ ਇਹ ਜਿਹੜਾ ਆ ਮੁਜ਼ਾਹਰਾ, ਧਰਨਾ ਜਾਂ ਰੋਸ ਆ ਜਿਹੜਾ ਜਾਰੀ ਰੱਖੋਗੇ ਦਿੱਲੀ ਦੇ ਵਿੱਚ?
ਵੇਖੋ ਜੀ, ਸਾਨੂੰ ਤਕਰੀਬਨ 3 ਮਹੀਨੇ ਹੋ ਗਏ ਅੱਗੇ ਤੇ ਅਗਾੜੀ ਹੁਣ ਸਾਡੀਆਂ ਜਿਹੜੀਆਂ ਜਥੇਬੰਦੀਆਂ, ਉਹਨਾਂ ਨੇ ਮੋਰਚੇ ਪੱਕੇ ਲਾ ਲਏ ਆ। ਜਿੰਨਾ ਚਿਰ ਇਹ ਕਾਲੇ ਕਾਨੂੰਨ ਵਾਪਸ ਨਹੀਂ ਹੁੰਦੇ, ਓਨਾ ਚਿਰ ਅਸੀਂ ਵਾਪਸ ਨਹੀਂ ਮੁੜਨਾ। ਇਹ ਨਹੀਂ ਸਾਡੇ ਕੋਲ ਰਾਸ਼ਨ ਮੁੱਕ ਜੂਗਾ। ਸਾਡੇ ਪਿੰਡਾਂ ਚੋਂ ਸਾਡੇ ਜਿੰਨੇ ਵੀ ਜਥੇਬੰਦੀਆਂ ਵਾ, ਸਾਨੂੰ ਰੋਜ਼ ਸੁਨੇਹਾ ਆ ਰਹੇ ਆ ਕਿ ਦੱਸੋ ਮਗਰ ਜਥੇ ਹੋਰ ਭੇਜੀਏ।
ਤੁਹਾਨੂੰ ਮੋਦੀ ਸਰਕਾਰ ਕਹਿ ਰਹੀ ਹੈ ਕਿ ਕਿਸਾਨਾਂ ਦੇ ਹੱਕ ਦੇ ਵਿੱਚ ਕਾਨੂੰਨ ਆ, ਉਹ ਕਿਸ ਮੁਤਾਬਕ ਕਹਿ ਰਹੀ ਆ ਤੇ ਤੁਹਾਡੀ ਕੀ ਮੰਗ ਹੈਗੀ ਆ?
ਵੇਖੋ ਜੀ, ਮੈਂ ਤੇ ਕਹਿੰਦਾ ਵੀ ਜਦੋਂ ਕਿਸਾਨ ਜਥੇਬੰਦੀਆਂ ਜਿਹੜੀਆਂ ਸਾਰੀਆਂ ਔਰ ਹਿੰਦੁਸਤਾਨ ਦੇ ਸਾਰੀਆਂ ਜਥੇਬੰਦੀਆਂ ਸਹਿਯੋਗੀ ਇਹ ਕਹਿ ਰਹੀਆਂ ਕਿ ਸਾਨੂੰ ਇਹ ਕਾਨੂੰਨ ਨਹੀਂ ਚਾਹੀਦਾ, ਤੇ ਫਿਰ ਮੋਦੀ ਕਿੱਦਾਂ ਕਹਿ ਰਿਹਾ ਵੀ ਇਹ ਕਾਨੂੰਨ ਤੁਹਾਡੇ ਫਾਇਦੇ ਵਿੱਚ ਆ? ਸਾਡੀਆਂ ਕਿਸਾਨ ਜਥੇਬੰਦੀਆਂ ਸਾਰੀਆਂ ਕਹਿੰਦੀਆਂ ਵੀ ਇਹ ਕਾਨੂੰਨ ਸਾਡੇ ਹੱਕ 'ਚ ਨਹੀਂ, ਸਾਡੇ ਵਿਰੋਧ ਵਿੱਚ ਆ। ਉਹ ਕਾਨੂੰਨ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਨੇ ਸਾਨੂੰ ਵਣਜਾਰਿਆਂ ਤੋਂ, ਸਾਨੂੰ ਮੁਜ਼ਾਹਰਿਆਂ ਤੋਂ ਸਾਡਾ ਹੱਕ ਦਵਾਇਆ ਸਾਨੂੰ, ਅੱਜ ਇਹ ਮੋਦੀ ਸਾਡਾ ਉਹ ਹੱਕ ਖੋਹਣ ਵਾਸਤੇ ਤਿਆਰ ਆ। ਕਿੱਦਾਂ ਸਾਡੇ ਹੱਕ ਦੇ ਵਿੱਚ ਕਾਨੂੰਨ ਆ? ਇਸ ਕਰਕੇ ਇਹਦੀ ਬਿਲਕੁਲ ਇਹ ਸ਼ਰਤ ਨਾਲ ਅਸੀਂ ਸਹਿਮਤ ਨਹੀਂ। ਇਹ ਕਾਨੂੰਨ ਜਿਹੜੇ ਆ ਕਿਸਾਨ ਵਿਰੋਧੀ ਨੇ। ਜਿੰਨਾ ਚਿਰ ਤੱਕ ਇਹ ਕਾਨੂੰਨ ਇਹ ਵਾਪਸ ਨਹੀਂ ਲੈਂਦਾ, ਓਨਾ ਚਿਰ ਤੱਕ ਕਿਸਾਨ ਜਥੇਬੰਦੀਆਂ ਸਾਰੀਆਂ ਜਿਹੜੀਆਂ ਅਤੇ ਉਹਨਾਂ ਦੀਆਂ ਸਹਿਯੋਗੀ ਜਥੇਬੰਦੀਆਂ ਸਾਰੀਆਂ, ਭਰਾਤਰੀ ਜਥੇਬੰਦੀਆਂ ਜਿਹੜੀਆਂ, ਉਹ ਕਿਸਾਨਾਂ ਦੇ ਨਾਲ ਖੜੀਆਂ। ਜਿੰਨਾ ਚਿਰ ਤੱਕ ਮੋਦੀ ਜਿਹੜਾ ਉਹ ਆਪਣੇ ਕਾਲੇ ਕਾਨੂੰਨ ਵਾਪਸ ਨਹੀਂ ਲੈਂਦਾ, ਬਿਲਕੁਲ ਤੱਕ ਕਿਸਾਨ ਜਥੇਬੰਦੀਆਂ ਕੋਈ ਇਹਦੇ ਨਾਲ ਸਮਝੌਤਾ ਕਰਨ ਲਈ ਤਿਆਰ ਨਹੀਂ। ਔਰ ਬਿਲਕੁਲ ਕਿ ਕਾਨੂੰਨ ਜਿਹੜੇ ਆ ਕਿਸਾਨਾਂ ਦੇ ਹੱਕ ਵਿੱਚ ਮਾਈਨਸ 0% ਵੀ ਹੈ ਨਹੀਂ। ਜੇ ਕਿਸਾਨਾਂ ਦੇ ਹੱਕ ਵਿੱਚ ਜਿਹੜੇ ਕਹਿੰਦੇ ਆ ਸਾਨੂੰ ਇਹ ਕਾਨੂੰਨ ਚਾਹੀਦਾ ਹੀ ਨਹੀਂ, ਤੇ ਫਿਰ ਬਦੋ ਬਦੀ ਇੱਕ ਬੰਦਾ ਕਹਿੰਦਾ ਮੈਂ ਇਹ ਚੀਜ਼ ਲੈਣੀ ਨਹੀਂ, ਤੂੰ ਬਦੋ ਬਦੀ ਉਹਨੂੰ ਦਿੰਦੇ ਹੋ, ਉਹ ਆਂਹਦਾ ਮੈਨੂੰ ਲੋੜ ਨਹੀਂ। ਇਸ ਕਰਕੇ ਇਹ ਮੇਰੇ ਖਿਆਲ ਦੇ ਵਿੱਚ ਇਹਦੇ ਜਿਹੜਾ ਮੋਦੀ ਆ, ਮੈਨੂੰ ਤੇ ਇਹ ਲੱਗਦਾ ਵੀ ਇਹ ਤਖਤ ਨੂੰ ਬਖਸ਼ਿਆ ਦਿੱਲੀ ਦੇ ਨੂੰ, ਇਹਦੇ ਵਿੱਚ ਜਿਹੜੀ ਉਹ ਔਰੰਗਜ਼ੇਬ ਦੀ ਰੂਹ ਜਿਹੜੀ ਉਹ ਪ੍ਰਵੇਸ਼ ਕਰ ਚੁੱਕੀ ਆ। ਇਸ ਤੋਂ ਇਲਾਵਾ ਮੈਂ ਇਹ ਕੁਝ ਨਹੀਂ ਕਹਿਣਾ ਚਾਹੁੰਦਾ। ਇਹ ਜਿੰਨਾ ਚਿਰ ਤੱਕ ਇਹਦੇ ਨਾਲ ਇਹ ਜੋ ਇਹਦਾ ਹਸ਼ਰ ਹੁਣ ਜਥੇਬੰਦੀਆਂ ਕਰਨਗੀਆਂ ਉਹ ਤੁਹਾਡੇ ਸਾਹਮਣੇ। ਜਿੰਨਾ ਚਿਰ ਤੱਕ ਕਾਨੂੰਨ ਵਾਪਸ ਨਹੀਂ ਹੁੰਦੇ, ਓਨਾ ਚਿਰ ਤੱਕ ਕਿਸਾਨ ਜਥੇਬੰਦੀਆਂ ਬਿਲਕੁਲ ਕੋਈ ਸਮਝੌਤਾ ਕਰਨ ਲਈ ਤਿਆਰ ਨਹੀਂ।
ਪੰਜਾਬ ਦੀ ਸਥਿਤੀ ਹੈ ਨਾ, ਜਦੋਂ ਦੇ ਕਾਨੂੰਨ ਬਣੇ ਆ, ਕਾਲੇ ਕਾਨੂੰਨ, ਤਿੰਨ ਕਾਨੂੰਨ ਆਏ ਆ, ਉਦੋਂ ਦੀ ਪੰਜਾਬ ਦੀ ਸਾਰੀ ਪਬਲਿਕ ਹੀ ਜਿਹੜੀ ਆ ਉਹ ਮਤਲਬ ਇਹਨਾਂ ਕਾਨੂੰਨਾਂ ਦੇ ਖਿਲਾਫ ਆ। ਇਹ ਮਤਲਬ ਜਨ ਅੰਦੋਲਨ ਬਣ ਗਿਆ। ਸਰਕਾਰ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ। ਜਿਹੜਾ ਇਹ ਤੁਗਲਕ ਦੀ ਫਰਮਾਨ ਕਰਦੇ ਆ ਨਾ ਵੀ ਹੁਣ ਮੈਂ ਪਰਚੇ ਕਰ ਦੇਣੇ ਆ, ਹੁਣ ਮੈਂ ਰੋਕਾਂ ਲਾ ਦੇਣੀਆਂ, ਹੁਣ ਮੈਂ ਸੜਕਾਂ ਪੁੱਟ ਦੇਣੀਆਂ, ਇਹ ਜ਼ਿੰਦਗੀ 'ਚ ਪਹਿਲੀ ਵਾਰੀ ਅਸੀਂ ਵੇਖਿਆ ਵੀ ਕਿਸੇ ਲੋਕਤੰਤਰੀ ਸਰਕਾਰ ਨੇ ਇੱਦਾਂ ਸੜਕਾਂ ਪੁੱਟ ਕੇ ਤੇ ਲੋਕਾਂ ਦੇ ਅੱਗੇ ਪਹਾੜ ਖੜ੍ਹੇ ਕਰਕੇ ਤੇ ਜਿਹੜੀ ਇਹ ਦਬਾਉਣ ਦੀ ਕੋਸ਼ਿਸ਼ ਕੀਤੀ ਹੈ। ਪਰ ਇਹ ਪੰਜਾਬੀ ਜਿਹੜੇ, ਇਹਨਾਂ ਦਾ ਸੁਭਾਅ ਹੋਰ ਆ, ਇਹ ਗੱਲ ਨੂੰ ਸਮਝਣਾ ਚਾਹੀਦਾ। ਉਹ ਨਾ ਹੋਏ ਕਿ ਟਾਈਮ ਲੰਘ ਜੇ, ਮੁੜ ਕੇ ਹਾਲਾਤ ਖਰਾਬ ਹੋ ਜਾਣ ਤੇ ਇਹਨਾਂ ਕੋਲ ਇਹ ਝੱਲਿਆ ਹੀ ਨਾ ਜਾਵੇ। ਇਸ ਕਰਕੇ ਕਾਲੇ ਕਾਨੂੰਨ ਜਲਦੀ ਤੋਂ ਜਲਦੀ ਵਾਪਸ ਲੈਣੇ ਚਾਹੀਦੇ ਆ। ਇਹਨਾਂ ਪਰਚਿਆਂ 'ਚ ਨਹੀਂ ਪੈਣਾ ਚਾਹੀਦਾ। ਇਹ ਪੰਜਾਬੀ ਪਰਚਿਆਂ 'ਚੋਂ ਨਹੀਂ ਗੇ ਡਰਦੇ। ਇਹਨਾਂ ਗਾਂਹ ਨੂੰ ਜਾਣਾ, ਇਹਨਾਂ ਪਛਾਣ ਨੂੰ ਨਹੀਂ ਆਉਣਾ। ਜੋ ਕੁਝ ਹਰਿਆਣੇ ਦੀ ਸਰਕਾਰ ਨੇ ਕੀਤਾ, ਉਹਦੇ ਅਸੀਂ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ। ਇਹਦਾ ਵੀ ਉਹਨੂੰ ਹਰਜਾਨਾ ਭੁਗਤਣਾ ਪਏਗਾ ਟਾਈਮ ਆਉਣ ਤੇ।
ਦੇਖਿਆ ਜਾਵੇ ਤਾਂ ਕਿ ਉਹ ਮੋਦੀ ਸਰਕਾਰ ਦੇ ਨੁਮਾਇੰਦੇ ਅਜੇ ਵੀ ਕਹਿ ਰਹੇ ਆ ਕਿ ਇਹ ਕਿਸਾਨਾਂ ਦੇ ਹੱਕ ਦੇ ਵਿੱਚ ਕਾਨੂੰਨ ਬਣਿਆ ਆ। ਕਿਸਾਨ ਕਿਉਂ ਨਹੀਂ ਇਸ ਕਾਨੂੰਨ ਨੂੰ ਮੰਨਦੇ ਨਹੀਂ ਪਏ?
ਉਹਨਾਂ ਨੂੰ ਕਾਂਗਰਸ ਚੁੱਕ ਰਹੀ ਆ, ਅਕਾਲੀ ਚੁੱਕ ਰਹੀ ਆ, ਆਪ ਚੁੱਕ ਰਹੀ ਆ, ਮਤਲਬ ਸਾਰੀਆਂ ਪਾਰਟੀਆਂ ਕਿਸਾਨਾਂ ਨੂੰ ਚੁੱਕ ਰਹੀ ਆ ਤੇ ਇਕੱਲੇ ਬੀਜੇਪੀ ਵਾਲੇ ਹੀ ਸਹੀ ਕਰ ਰਹੇ ਆ।
ਇਹ ਜਿਹੜਾ ਸੰਘਰਸ਼ ਕਿਸਾਨਾਂ ਦਾ ਚੱਲ ਰਿਹਾ, ਇਹ ਬਿਲਕੁਲ ਰਾਜਨੀਤਿਕ ਨਹੀਂ। ਪਹਿਲੇ ਦਿਨ ਤੋਂ ਕਿਸਾਨਾਂ ਨੇ ਕਿਹਾ ਸਾਡੀ ਕਿਸੇ ਰਾਜਨੀਤਿਕ ਨਾਲ ਕੋਈ ਸਬੰਧ ਨਹੀਂ ਹੈਗਾ, ਇਹਨੂੰ ਅਸੀਂ ਕਿਸਾਨਾਂ ਦਾ ਅੰਦੋਲਨ ਰੱਖਣਾ ਤੇ ਉਹਨਾਂ ਰੱਖਿਆ। ਅਸੀਂ ਉਹਨਾਂ ਦੇ ਜਿਹੜੀ ਲੀਡਰਸ਼ਿਪ ਆ 30 ਮਤਲਬ ਜਥੇਬੰਦੀਆਂ ਦੀ, ਉਹਨੂੰ ਵਧਾਈ ਦਿੰਦੇ ਹਾਂ ਇਸ ਗੱਲ ਦੀ। ਜੋ ਕੁਝ ਹਰਿਆਣੇ ਸਰਕਾਰ ਨੇ ਜਿੰਨੀ ਬੌਖਲਾਹਟ ਫੈਲਾਉਣ ਦੀ ਕੋਸ਼ਿਸ਼ ਕੀਤੀ ਆ, ਇਹ ਕਿਸਾਨਾਂ ਦਾ ਹੀ ਕੰਮ ਹੈ। ਉਹਨਾਂ ਦਾ ਕਿਸੇ ਕਿਸਮ ਦੀ ਕਿਸੇ ਹਿੰਸਾ ਤੇ ਕੋਈ ਨਹੀਂ ਆਇਆ, ਬੜਾ ਸ਼ਾਂਤੀਪੂਰਵਕ ਉਹ ਮੁਜ਼ਾਹਰਾ ਕਰਨ ਚੱਲੇ ਸੀ। ਇਹ ਹਿੰਦੁਸਤਾਨ ਦੀ ਸਰਕਾਰ ਨੂੰ, ਕੇਂਦਰ ਦੀ ਸਰਕਾਰ ਨੂੰ ਇਹ ਸਮਝਣਾ ਚਾਹੀਦਾ ਵੀ ਪੰਜਾਬ ਹਿੰਦੁਸਤਾਨ ਦਾ ਹਿੱਸਾ, ਤੁਸੀਂ ਇਹਨੂੰ ਪਾਕਿਸਤਾਨ ਕਿਉਂ ਸਮਝ ਰਹੇ ਹੋ? ਕਿਉਂ ਏਡੀਆਂ ਏਡੀਆਂ ਵੱਡੀਆਂ ਰੋਕਾਂ ਲਾ ਰਹੇ ਹੋ? ਆਪਣੀ ਗੱਲ ਕਹਿਣ ਚੱਲੇ ਆ, ਅਸੀਂ ਤੇ ਆਪਣੀ ਗੱਲ ਕਰਨ ਚੱਲੇ ਆ, ਅਸੀਂ ਲੜਨ ਥੋੜ੍ਹੇ ਚੱਲੇ ਆ। ਤੇ ਇਹਨੂੰ ਲੜਾਈ ਨਾ ਬਣਾਇਆ ਜਾਵੇ, ਇਹਨੂੰ ਜਲਦੀ ਤੋਂ ਜਲਦੀ ਸੁਲਝਾਉਣ ਦੀ ਕੋਸ਼ਿਸ਼ ਕੀਤੀ ਜਾਏ ਤਾਂ ਕਿ ਸਮਾਂ ਰਹਿੰਦਿਆਂ ਹੀ ਜਿਹੜੀ ਇਹ ਹਾਲਾਤ ਜਿਹੜੇ ਠੀਕ ਹੋ ਜਾਣ, ਉਹ ਨਾ ਹੋਵੇ ਫਿਰ ਤੁਹਾਡੇ ਹੱਥੋਂ ਤੀਰ ਨਿਕਲ ਜਾਏ, ਫਿਰ ਇਹ ਸੰਭਾਲਣਾ ਔਖਾ ਹੋ ਜਾਏ।
ਉੱਥੇ ਹੁਣ ਦੇਖਣਾ ਹੋਵੇਗਾ ਕਿ ਜਿੱਥੇ ਕਿਸਾਨ ਜਥੇਬੰਦੀਆਂ ਨੇ ਮੋਦੀ ਸਰਕਾਰ ਨੂੰ ਚੇਤਾਵਨੀ ਦੇ ਦਿੱਤੀ ਹੈ ਦਿੱਲੀ ਵਿੱਚ ਕਿ ਹੁਣ ਮੋਦੀ ਸਰਕਾਰ ਕੀ ਫੈਸਲਾ ਲੈਂਦੀ ਹੈ, ਕਿਉਂਕਿ ਕਿਸਾਨ ਜਥੇਬੰਦੀਆਂ ਜਿਹੜੀਆਂ ਆ ਉਹ ਟਸ ਤੋਂ ਮਸ ਹੁੰਦੀਆਂ ਦਿਖਾਈ ਨਹੀਂ ਦੇ ਰਹੀਆਂ ਅਤੇ ਆਪਣੀ ਜਿਹੜੇ ਆ ਫੈਸਲਾ ਲੈ ਕੇ ਜਾਣ ਤੋਂ ਬਾਅਦ ਹੀ ਉਹ ਵਾਪਸ ਪਰਤਣਗੀਆਂ।